ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਤੇ ਅੱਜ ਤਾਂ ਧੁੱਪ ਨਿਕਲੀ ਹੋਈ ਹੈ, ਮੈਂ ਛੱਤ ਦੇ ਉੱਪਰ ਹੀ ਆਇਆ ਵਾਂ। ਤੇ ਬਾਕੀ ਕੁਦਰਤ ਦੇ ਨਾਲ ਕੌਣ ਕੌਣ ਪਿਆਰ ਕਰਦਾ ਵਾ, ਤੇ ਤੁਹਾਨੂੰ ਆਪਣੇ ਦੋਸਤ ਮਿਲਾਨੇ ਆ, ਘੁੰਮ ਰਹੇ ਆ ਉਹ ਛੱਤ ਦੇ ਉੱਪਰ। ਦੇਖ ਲਓ ਕਿੰਨੀ ਤਾਂਘ ਹੁੰਦੀ ਹੈ ਸਭ ਨੂੰ। ਅਗਰ ਤੁਸੀਂ ਕਿਸੇ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਸਭ ਨੂੰ ਤਾਂਘ ਹੁੰਦੀ ਹੈ। ਤੇ ਦੋਸਤ ਮੇਰੇ ਆਹ ਦੇਖੋ ਜੀ ਘੁੰਮ ਰਹੇ, ਇਹ ਘੁੰਮਦੇ ਪਏ ਆ ਕਿਉਂਕਿ ਇਹਨਾਂ ਨੂੰ ਲੱਗੀ ਹੈ ਭੁੱਖ।
ਹਾਏ ਵੇ ਜੇਠ ਹਾੜ ਦੀਆਂ ਧੁੱਪਾਂ ਮੱਥੇ ਤੇਰੇ ਤੇ, ਪਰ ਫਿਰ ਵੀ ਨਾ ਦਿਸਦਾ ਰੋਸਾ ਸਾਡੇ ਚਿਹਰੇ ਤੇ, ਸਾਡੇ ਚਿਹਰੇ ਤੇ।
ਤੇ ਇਹਨਾਂ ਨੂੰ ਭੁੱਖ ਲੱਗੀ ਹੋਈ ਹੈ ਤੇ ਇਹਨਾਂ ਨੂੰ ਪਹਿਲਾਂ ਪਾਵਾਂਗੇ ਰੋਟੀ ਤੇ ਬਾਕੀ ਕੰਮ ਬਾਅਦ ਦੇ ਵਿੱਚ। ਤੇ ਹੋਰ ਸੁਣਾਓ ਮਿੱਤਰ ਪਿਆਰਿਓ, ਕੀ ਹਾਲ ਚਾਲ ਆ ਤੁਹਾਡਾ? ਤੇ ਆਜੋ ਜੀ, ਇਹਨਾਂ ਨੂੰ ਰੋਟੀ ਪਾਉਂਦੇ ਆ। ਰੋਟੀ ਇਹਨਾਂ ਦੀ ਮੈਂ ਲੈ ਕੇ ਆਇਆ ਹੋਇਆ ਸੀ, ਆਹ ਦੇਖੋ। ਤੇ ਇਹ ਹੁਣ ਆਪਣੀ ਕਹਿ ਲਓ ਡੇਲੀ ਦੀ ਹੀ ਰੂਟੀਨ ਹੋ ਗਈ ਹੈ, ਕਿਉਂਕਿ ਪਾਣੀ ਪੈਂਦੀ ਹੈ ਜੀ ਇਹਨਾਂ ਨੂੰ ਜਦੋਂ ਗਜਾਲੇ ਹੋਣ। ਹੁਣ ਰੋਟੀ ਪਾਉਂਦੇ ਆ, ਰੁਕੋ ਇੱਥੇ ਤੁਸੀਂ ਵੇਟ ਕਰੋ ਥੋੜ੍ਹੀ ਦੇਰ।
ਲੋ ਜੀ ਜੀ ਦੋਸਤੋ, ਕੀ ਹਾਲ ਚਾਲ? ਲਾਈਕ ਜ਼ਰੂਰ ਕਰਿਆ ਕਰੋ। ਪ੍ਰਸ਼ਾਦਾ ਅਸੀਂ ਪਾਤਾ ਵਾ ਤੇ ਆਪਣੇ ਹੁਣ ਦੋਸਤ ਖਾਣਗੇ। ਤੇ ਜਿਹੜੇ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਆ, ਉਹ ਲਾਈਕ ਵਾਲਾ ਬਟਨ ਜ਼ਰੂਰ ਦਬਾਓ। ਦੇਖੀ ਜਾਓ ਹੁਣ ਕਿੰਨੇ ਹੀ ਹੋ ਜਾਣੇ ਆ। ਇਹਨਾਂ ਨੂੰ ਵੀ ਤਾਂਘ ਹੁੰਦੀ ਹੈ ਜੀ ਮੇਰੀ। ਆਦਤ ਪਾ ਚੁੱਕਾ ਵਾਂ ਹੁਣ, ਜਦੋਂ ਮੈਂ ਘਰ ਜਾਂਦਾ ਹੁੰਦਾ ਪਰ ਫਿਰ ਮੇਰਾ ਤਾਂ ਪਿੱਛੋਂ ਧਿਆਨ ਇੱਧਰ ਹੀ ਹੁੰਦਾ ਵਾ। ਤੇ ਦੇਖੋ ਜਿਹੜੇ ਜਿਹੜੇ ਇਹ ਜਿਹੜੀ ਇਹ ਜਿਹੜਾ ਪਿਆਰ ਆ ਨਾ ਦੋਸਤੋ, ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਮੋਹ ਹੁੰਦਾ ਵਾ। ਪਰਮਾਤਮਾ ਨੇ ਸੇਵਾ ਸਭ ਦੇ ਹੱਥੋਂ ਲਿਖੀ ਹੋਈ ਹੈ ਥੋੜ੍ਹੀ ਥੋੜ੍ਹੀ। ਦੇਖੋ ਹੁਣ ਕਿੰਨੇ ਹੀ ਆਣੇ ਹਜੇ। ਨਰਾਇਣ ਭਗਵਾਨ ਵੀ ਆਉਂਦੇ ਹੁੰਦੇ, ਤੋਤੇ ਵੀ ਆਉਂਦੇ ਆ, ਪਰ ਉਹ ਦਿਖੇ ਨਹੀਂ ਕਿੰਨੇ ਦਿਨ ਹੀ। ਲਓ ਤੁਸੀਂ ਨਜ਼ਾਰਾ ਕੁਦਰਤ ਦਾ। ਅਸੀਂ ਵੀ ਬਹਿ ਕੇ ਇੱਥੇ ਤੁਹਾਨੂੰ ਦਿਖਾਉਂਦੇ ਆ। ਦੇਖੋ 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 ਦੇਖੋ, ਇਹ ਆਪਣੇ ਰੀਅਲ ਫਰੈਂਡ ਆ। ਨਾ ਮੇਰੇ ਤੋਂ ਕੁਛ ਮੰਗਦੇ ਆ, ਨਾ ਹੀ ਮੈਂ ਇਹਨਾਂ ਨੂੰ ਕੁਛ ਦੇ ਸਕਦਾ ਵਾਂ। ਆਹ ਲਓ ਜੀ, ਇੱਕ ਹੋਰ ਆ ਗਿਆ ਸ਼ਿਕਾਰੀ। ਲਓ ਜੀ, ਇੱਕ ਹੋਰ ਆ ਗਿਆ। ਬਹੁਤ ਖੁਸ਼ੀ ਮਿਲਦੀ ਦੋਸਤੋ। ਤੁਸੀਂ ਵੀ ਅਗਰ ਥੋੜ੍ਹਾ ਬਹੁਤਾ ਕਿ ਇੰਨਾ ਕੁਛ ਅਸੀਂ ਮੰਦਰਾਂ ਦੇ ਵਿੱਚ ਵੀ ਦਾਨ ਕਰਦੇ ਹਾਂ, ਇੰਨਾ ਕੁਛ ਅਸੀਂ ਵੱਡੇ ਵੱਡੇ ਲੰਗਰ ਲਗਾਉਂਦੇ ਹਾਂ, ਪਰ ਉਹਨਾਂ ਦਾ ਕੋਈ ਫਾਇਦਾ ਨਹੀਂ। ਅਗਰ ਕਿਸੇ ਗਰੀਬ ਨੂੰ ਖਵਾ ਸਕੀਏ, ਭੁੱਖੇ ਨੂੰ ਖਵਾ ਸਕੀਏ, ਉਹ ਅਸਲ ਸੇਵਾ ਹੁੰਦੀ ਹੈ। ਅਤੇ ਮੈਂ ਵੀ ਇਹ ਕੋਈ ਸੇਵਾ ਨਹੀਂ ਕਰ ਰਿਹਾ, ਮੈਂ ਇੱਕ ਆਪਣੀ ਰੂਟੀਨ ਬਣਾਈ ਹੋਈ ਹੈ। ਜਦੋਂ ਮੈਂ ਨਵਾਂ ਨਵਾਂ ਦੋਸਤੋ ਇੱਥੇ ਆਇਆ ਸੀ ਨਾ ਅੰਮ੍ਰਿਤਸਰ, ਅਤੇ ਮੈਂ ਅੰਮ੍ਰਿਤਸਰ ਦੇ ਵਿੱਚ ਆ ਕੇ ਦੇਖਿਆ ਕਿ ਅੰਮ੍ਰਿਤਸਰ ਵਾਲੇ ਲੋਕ ਬਹੁਤ ਚੰਗੇ ਆ, ਹਰ ਥਾਂ 'ਤੇ ਕਬੂਤਰਾਂ ਨੂੰ ਦਾਣਾ ਪਾਇਆ ਜਾਂਦਾ ਵਾ। ਅਤੇ ਅਤੇ ਮੈਂ ਫਿਰ ਆਪਣੀ ਛੱਤ ਦੇ ਉੱਪਰ ਆ ਕੇ ਵੀ ਦੇਖਿਆ ਕਿ ਇੱਥੇ ਵੀ ਕਬੂਤਰ ਬੈਠਦੇ ਆ। ਫਿਰ ਇਹਨਾਂ ਨੂੰ ਮੈਂ ਗਝਾਇਆ, ਪਰ ਜਦੋਂ ਮੈਂ ਨਵਾਂ ਨਵਾਂ ਇਹਨਾਂ ਨੂੰ ਮੈਂ ਰੋਟੀ ਪਾਉਂਦਾ ਸੀਗਾ, ਉਸ ਟਾਈਮ ਮੈਂ ਰੋਟੀ ਪਾ ਕੇ ਥੱਲੇ, ਇਹਨਾਂ ਨੇ ਫੇਰ ਖਾਣੀ। ਪਰ ਹੁਣ ਉਹਨਾਂ ਨੂੰ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਯਕੀਨ ਹੋ ਗਿਆ ਵਾ ਕਿ ਇਹ ਨੁਕਸਾਨ ਨਹੀਂ ਪਹੁੰਚਾਉਂਦਾ ਸਾਨੂੰ, ਰੋਟੀ ਪਾ ਕੇ ਚੱਲ ਜਾਂਦਾ ਵਾ। ਅਤੇ ਇਸ ਕਰਕੇ ਹੁਣ ਮੇਰੇ ਸਾਹਮਣੇ ਹੀ ਬੈਠ ਕੇ ਆ ਜਾਂਦੇ ਆ, ਖਾਣਾ ਸ਼ੁਰੂ ਕਰ ਦਿੰਦੇ ਆ। ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ, ਜਿੰਨੇ ਵੀ ਆਪਣੇ ਯਾਰ ਦੋਸਤ ਜਾਂ ਜਿਹੜੇ ਵੀ ਮੈਨੂੰ ਦੇਖ ਰਹੇ ਆ YouTube ਦੇ ਉੱਪਰ ਲਾਈਵ ਦੇ ਵਿੱਚ, ਕਿ ਤੁਸੀਂ ਹਮੇਸ਼ਾ ਆਪਣੀ ਛੱਤ ਦੇ ਉੱਪਰ ਪਾਣੀ ਜਾਂ ਦਾਣਾ ਪਾਇਆ ਕਰੋ, ਕਿਉਂਕਿ ਬੇਜ਼ੁਬਾਨਾਂ ਨੂੰ ਪਾਇਆ ਹੋਇਆ ਕਦੀ ਵੀ ਦਾਣਾ ਕਹਿ ਲਓ ਜਾਂ ਕੁਛ ਵੀ ਖਾਲੀ ਵਿਅਰਥ ਨਹੀਂ ਜਾਂਦਾ।
ਪਰ ਇਹਨਾਂ ਨੂੰ ਪਾ ਕੇ ਸਕੂਨ ਵੀ ਮਿਲਦਾ, ਦੇਖੋ ਕਿੰਨਾ ਸਕੂਨ ਮਿਲ ਰਿਹਾ ਵਾ। ਇਹ ਆਪਣੇ ਫਰੈਂਡ ਆ, ਦੇਖੋ ਇੱਕ ਇੱਧਰ ਮਸਤੀ ਨਾਲ ਘੁੰਮ ਰਹੇ ਆ। ਨਹੀਂ ਤਾਂ ਤੁਹਾਨੂੰ ਕਿਹਾ ਇਹ ਮੇਰੇ ਤੋਂ ਡਰਦੇ ਇੰਨੇ ਹੁੰਦੇ ਸੀ ਨਾ, ਬਹੁਤ ਡਰਨਾ ਇਹਨਾਂ ਨੇ। ਉਹ ਤੇਰੀ ਨੂੰ ਉੱਡ ਗਏ ਫੇਰ। ਅਗਰ ਕਿਸੇ ਨੇ ਲੈਣੀ ਹੋਵੇ ਦੱਸਿਓ ਕਮੈਂਟ ਕਰਕੇ। ਲੂਨਾ ਕਿਹਨੂੰ ਕਿਹਨੂੰ ਪਤਾ ਹੈ, ਕਿਹੜਾ ਮਾਡਲ ਹੋਊਗਾ ਦੱਸੋ ਤਾਂ। ਇਹ ਲੂਨਾ ਹੈ ਜੀ, ਲੂਨਾ। ਇਹ ਕਿੰਨੀ ਪੁਰਾਣੀ ਹੈ, ਐਟਲਸ ਦੀ ਖੜੀ ਹੈ, ਦੇਖ ਲਓ। ਤੇ ਇਹਦਾ ਇੰਜਨ ਪਤਾ ਇਹਦਾ ਦੋਸਤੋ ਕਿੰਨੇ ਸੌ ਕਿਹੜੀ ਫਿਲਮ ਆ। ਹਾਂਜੀ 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 ਹਾਂਜੀ, ਠੀਕ ਆ, ਕੁੰਡਾ ਲਾ ਜਿਓ। ਤੇ ਆਹ ਆਪਣੀ ਕੇਬਲਾਂ ਕੂਬਲਾਂ ਪਈਆਂ, ਕੇਬਲਾਂ ਜਿਹੜੀਆਂ ਕਹਿ ਲਓ ਕਿ ਜਿਨ੍ਹਾਂ ਨਾਲ ਤੁਹਾਡੇ ਫੋਨ 'ਤੇ ਨੈਟਵਰਕ ਆਉਂਦਾ ਵਾ। ਲੋ ਆਪਣੇ ਦੋਸਤ ਫੇਰ ਆ ਗਏ ਆ। ਇਹ ਡਰ ਕੇ ਪਹਿਲਾਂ ਭੱਜ ਗਏ ਸੀ ਕਿ ਇਹਨੇ ਪਟਾਕਾ ਚਲਾ ਦਿੱਤਾ ਜੀ। ਪਰ ਹਜੇ ਕਈ ਬੈਠੇ ਆ ਉੱਧਰ, ਹੌਲੀ ਹੌਲੀ ਆ ਜਾਣੇ ਆ ਜਦੋਂ ਡਰ ਖੁੱਲ ਜਾਂਦਾ ਨਾ। ਬਾਕੀ ਕਿਸੇ ਨੇ ਲਾਈਕ ਨਹੀਂ ਕੀਤਾ ਦੋਸਤੋ ਹਜੇ ਤੱਕ। ਮੈਨੂੰ ਲੱਗਦਾ ਕੁਦਰਤ ਨਾਲ ਪਿਆਰ ਕੋਈ ਕੋਈ ਕਰਦਾ ਵਾ ਜੀ। ਅੱਜ ਕੱਲ੍ਹ ਸਭ ਸਾਲੇ ਪੈਸੇ ਦੀ ਦੌੜ ਮਗਰ ਭੱਜੇ ਹੋਏ ਆ। ਅਗਰ ਕੁਦਰਤ ਇਹ ਮੌਕਾ ਤੁਸੀਂ ਵੀ ਸ਼ਾਇਦ ਕਰਨਾ ਚਾਹੁੰਦੇ ਹੋਵੋਗੇ ਇੱਦਾਂ, ਪਰ ਬਿਜ਼ੀ ਹੋਵੋਗੇ, ਕੁਛ ਵੀ ਹੈ, ਪਰ ਆਪਣਾ ਆਪਣੇ ਲਈ ਟਾਈਮ ਜ਼ਰੂਰ ਕੱਢਿਆ ਕਰੋ ਥੋੜ੍ਹਾ ਥੋੜ੍ਹਾ। ਆਪਣੀ ਛੱਤ 'ਤੇ ਜਾਂ ਜਿੱਥੇ ਵੀ ਤੁਸੀਂ ਬਾਹਰ ਕਿਤੇ ਰਹਿੰਦੇ ਹੋ ਜਾਂ ਘਰੋਂ ਬਾਹਰ ਨੌਕਰੀ ਕਰਦੇ ਹੋ ਜਾਂ ਫੈਮਿਲੀ ਦੇ ਵਿੱਚ ਨਹੀਂ ਰਹਿੰਦੇ ਹੋ, ਆਲੇ ਦੁਆਲੇ ਬਥੇਰੇ ਪੰਛੀ ਹੁੰਦੇ, ਉਹਨਾਂ ਨੂੰ ਪਾਣੀ ਪਾਇਆ ਕਰੋ, ਥੋੜ੍ਹਾ ਗਝਾਇਆ ਕਰੋ। ਦੇਖੋ ਟੈਨਸ਼ਨਾਂ ਤਾਂ ਇੱਦਾਂ ਹੀ ਚੱਲਦੀਆਂ ਰਹਿਣੀਆਂ, ਪੈਸਾ ਨਾਲ ਨਹੀਂ ਜਾਣਾ, ਜੋ ਜਾਣਾ ਵਾ ਇਹ ਨਾਲ ਜਾਣਾ। ਅਤੇ ਬਾਕੀ ਕੁਦਰਤ ਨਾਲ ਪਿਆਰ ਕਰਨ ਵਾਲੇ ਮੈਨੂੰ ਬੰਦੇ ਘੱਟ ਹੀ ਲੱਗਦੇ ਆ। ਉਹ ਇਸ ਕਰਕੇ ਅਗਰ ਕੁਦਰਤ ਨਾਲ ਪਿਆਰ ਕਰਦੇ ਹੋਣ ਤਾਂ ਜ਼ਿਆਦਾ ਜ਼ਿਆਦਾ ਨਾਲੇ ਜ਼ਿਆਦਾ ਜਾਣੇ ਜੁੜਨ। ਆ ਬੂਟਿਆਂ ਦੇ ਵਿੱਚ ਸਬਜ਼ੀ ਲਾਈ ਲੱਗੀ ਨਹੀਂ, ਪਤਾ ਨਹੀਂ ਕਿੱਦਾਂ ਦੀ ਮਿੱਟੀ ਬਕਵਾਸ ਜੀ।
ਦੋਸਤ ਮੇਰੇ ਦੌੜਾ ਦਿੰਦਾ ਕੋਈ ਨਾ ਕੋਈ ਪਟਾਕਾ ਪਟੂਕਾ ਚਲਾ ਕੇ। ਡਰਾ ਦਿੰਦੇ ਉਹਨਾਂ ਨੂੰ।